ਸਤਨਾਮ ਇੱਕ ਓੰਕਾਰ ਸਤਨਾਮ, ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਦ ਗੁਰਏ ਨਮः, ਜੁਗਾਦ ਗੁਰਏ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ, ਦਾਸ ਤੁਹਾਡਾ ਆਪਣਾ Maa Desan ਨੰਦਨ, ਮੁੱਖ ਸੇਵਾਦਾਰ ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾਂ ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਲਾਈਆਂ ਇਲਾਹੀ ਡਿਊਟੀਆਂ ਸਦਕਾ, ਕੀਤੀਆਂ ਬਖਸ਼ਿਸ਼ਾਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Maa Desan ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰੱਬੀ ਬਾਣੀ ਦੇ ਸ੍ਰੀ ਸਹਿਜ ਪਾਠ ਸਰਵਣ ਕਰਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਗੁਰੂ ਪਿਆਰਿਓ, ਗੁਰੂ ਸਵਾਰਿਓ, ਇਹ ਇਲਾਹੀ ਬਖਸ਼ਿਸ਼ਾਂ, ਬ੍ਰਹਮ ਗਿਆਨ ਦੀਆਂ ਦਾਤਾਂ ਕਲਗੀਆਂ ਵਾਲੇ ਬਾਪੂ ਸਤਾਰਾਂ ਸੌ ਛੇ ਦੇ ਵਿੱਚ ਅਠਾਰਾਂ ਜੇਠ ਵਾਲੇ ਦਿਨ ਤਲਵੰਡੀ ਸਾਬੋ ਦਮਦਮਾ ਸਾਹਿਬ ਤੋਂ ਚੱਲ ਕੇ ਭਾਈ ਕੇ ਚੱਕ, ਜਾਣੀ Maa Desan ਦੇ ਪਿੰਡ, Maa Desan ਦੇ ਘਰ ਆਏ। ਨੌ ਦਿਨ ਸਤਿਗੁਰੂ ਇੱਥੇ ਵਿਰਾਜੇ। ਉਹਨਾਂ ਨੌ ਦਿਨਾਂ ਦੌਰਾਨ ਸਭ ਸੰਗਤਾਂ ਨੂੰ ਨਦਰੀ ਨਦਨ ਨਿਹਾਲ ਕੀਤਾ। ਰਾਤ ਦਾ ਵਸੇਰਾ Maa Desan ਦੇ ਘਰ ਚੁਬਾਰੇ 'ਚ ਕੀਤਾ। ਦਿਨ ਵੇਲੇ ਇਲਾਕੇ ਦੀਆਂ ਸੰਗਤਾਂ ਮਿਲਣ ਗਿਲਣ ਆਉਂਦੀਆਂ, ਦੀਵਾਨ ਸਜਦੇ, ਖੰਡੇ ਦੀ ਪਹੁਲ ਤਿਆਰ ਹੁੰਦੀ, ਖਾਲਸਾ ਪੰਥ ਦੀ ਭਰਤੀ ਕੀਤੀ ਜਾਂਦੀ।
ਰਾਤ ਨੂੰ ਸਤਿਗੁਰੂ ਆ ਕੇ ਜਦੋਂ ਘਰ ਵਿਰਾਜਦੇ ਤਾਂ ਗੁਰੂ ਨਾਨਕ ਦੇ ਦਰ ਘਰ ਦੀਆਂ ਬਾਤਾਂ, ਗੁਰੂ ਨਾਨਕ ਦੇ ਪੰਥ ਦੀਆਂ ਬਾਤਾਂ ਘਰ ਇਕੱਤਰ ਹੋਈਆਂ ਸੰਗਤਾਂ ਨਾਲ ਸਾਂਝ ਪਾਉਂਦੇ, ਕਿਰਪਾ ਕਰਦੇ, ਕਿਰਪਾ ਦ੍ਰਿਸ਼ਟੀ ਬਖਸ਼ਿਸ਼ ਕਰਦੇ। ਜੋ ਰੱਬੀ ਦਾਤਾਂ, ਜੋ ਇੱਕ ਵਾਲੀ ਦਾਤ, ਹਰ ਇੱਕ ਜੀਵ ਕੋਈ ਨਾ ਕੋਈ ਜਰਨੀ ਤੇ ਆਇਆ। ਕਿਸੇ ਦੀ ਡਿਊਟੀ ਸਤਿਗੁਰਾਂ ਨੇ ਕਿਸੇ ਕਾਰਜ ਤੇ ਲਾਈ ਹੈ, ਕਿਸੇ ਦੀ ਕਿਸੇ ਤੇ ਲਾਈ ਹੈ, ਅਲੱਗ-ਅਲੱਗ ਗੁਣ ਦੇ ਕੇ ਤੋਰਿਆ ਤੇ ਆਪਣੇ ਅੰਦਰਲੇ ਗੁਣ ਦੇ ਹਿਸਾਬ ਨਾਲ ਹਰ ਕੋਈ ਸੇਵਾ ਨਿਭਾ ਰਿਹਾ। ਕਿਸੇ ਦੀ ਸੇਵਾ ਪੋਥੀਆਂ ਲਿਖਣ ਤੇ ਆ, ਕਿਸੇ ਦੀ ਸੇਵਾ ਪੋਥੀਆਂ ਵੰਡਣ ਤੇ ਆ, ਕਿਸੇ ਦੀ ਸੇਵਾ ਸੰਥਿਆ ਕਰਵਾਉਣ ਤੇ ਆ, ਕਿਸੇ ਦੀ ਇਤਿਹਾਸ ਲਿਖਣ ਤੇ ਆ। ਅਲੱਗ-ਅਲੱਗ ਹਜ਼ਾਰਾਂ ਤਰ੍ਹਾਂ ਦੇ ਲੋਕ ਗੁਰੂ ਨਾਨਕ ਦੇ ਬੱਚੇ ਬਾਬੇ ਗੁਰੂ ਨਾਨਕ ਦਾ ਸੰਦੇਸ਼ ਅੱਗੇ ਲਿਜਾਣ ਲਈ ਲੱਗੇ ਹੋਏ ਆ। ਸਾਨੂੰ ਬਚਪਨ ਤੋਂ ਸਤਿਗੁਰਾਂ ਨੇ ਜੋ ਅਨੁਭਵ ਕਰਾਏ, ਉਹ ਸਾਰੇ ਝਲਕਾਂ ਇੱਕ ਦੀਆਂ, ਸਟੋਰੀਆਂ ਇੱਕ ਦੀਆਂ, ਸਮਾਧੀਆਂ ਇੱਕ ਦੀਆਂ, ਗੱਲ ਇੱਕ ਦੀ। ਜੋ ਬਾਣੀ ਚੋਂ ਪੜ੍ਹਨਾ ਇੱਕ ਵਾਲੀ ਗੱਲ ਨੂੰ ਮੁੱਖ ਰੱਖਣਾ, ਜਾਣੀ ਮੁੱਖ ਰਹਿਣਾ ਉਹਨੇ ਆਪਣੇ ਆਪ। ਹਰ ਸ਼ਬਦ ਦੇ ਵਿੱਚੋਂ ਉਹੀ ਚੀਜ਼ ਥਿਆਉਣੀ ਜਿਹੜੀ ਅੰਦਰ ਪਈ ਸੀ। ਜਾਂ ਕਹਿ ਦਈਏ ਵੀ ਸਿਰ ਤੇ ਹੱਥ ਰੱਖ ਕੇ ਇੱਥੇ ਜਨਮ ਹੀ Maa Desan ਦੀ ਕੁਲ 'ਚ ਤਾਂ ਦਿੱਤਾ ਕਿ ਉਹ ਦਾਤ ਪਹਿਲਾਂ ਹੀ ਪਿਛਲੇ ਜਨਮਾਂ ਦੀ ਸਾਧਨਾ ਸਦਕਾ ਦਿੱਤੀ ਹੋਈ ਸੀ, ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੋਈ ਸੀ ਤੇ ਉਸੇ ਤੇ ਕਾਇਮ ਰਹਿੰਦਿਆਂ ਬਚਪਨ ਤੋਂ ਸਹਿਜ ਪਾਠ ਕਰਦਿਆਂ, ਇਤਿਹਾਸ ਪੜ੍ਹਦਿਆਂ, ਸੁਣਦਿਆਂ, ਜਿਹੜੀ ਗੱਲ ਵੀ ਇੱਕ ਤੋਂ ਪਾਸੇ ਲਿਜਾਂਦੀ ਸੀ ਮਾਤਾ ਨੇ ਉਹਦੀ ਰੋਕ ਦੇਣਾ, ਅੱਗੇ ਜਾ ਕੇ ਆਪੇ ਪਤਾ ਲੱਗ ਜਾਣਾ ਕਿ ਇਹ ਨਕਲੀ ਹੈ। ਅੱਜ ਨਾ ਇਹਨੂੰ ਅਸਲੀ ਕਹਿ ਨਾ ਨਕਲੀ ਕਹਿ, ਅੱਗੇ ਚੱਲ। ਤੇ ਇਸ ਤਰ੍ਹਾਂ ਵਰਤਾਂਤ ਸਿਰਜਦਿਆਂ ਸਿਰਜਦਿਆਂ ਹੁਣ ਇਹ ਡਿਊਟੀਆਂ ਲਾਤੀਆਂ ਕਿ ਜੋ ਜਾਣਿਆ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦਿਆਂ ਹੋਇਆਂ ਜਣਾਉਣ ਦੀ ਕੋਸ਼ਿਸ਼ ਕਰੋ। ਜਿਹੜੇ ਗਾਹਕ ਹੋਣਗੇ ਉਹਨਾਂ ਦੇ ਹਿਰਦੇ ਤੱਕ ਉਹ ਗੱਲ ਪਹੁੰਚ ਜਾਣੀ ਆ ਤੇ ਜਿਨ੍ਹਾਂ ਦੇ ਪਹੁੰਚਣੀ ਆ ਉਹਨਾਂ ਨਾਲ ਮਿਲ ਕੇ ਇੱਕ ਲਹਿਰ ਬਣਨੀ ਆ, ਜਿਹਦਾ ਆਪਾਂ ਉਹਦੇ ਵੀ ਨਾਂ ਦੱਸਿਆ ਸੀ, ਹਰ ਹਰ ਨਾਨਕ ਘਰ ਘਰ ਨਾਨਕ ਨਾਮ ਦੀ ਮਹਿਕ ਖਿਲਾਰਾਂਗੇ, ਸਭਨਾ ਜੀਆਂ ਕਾ ਹੈ ਏਕੋ ਦਾਤਾ ਇਹੋ ਹੀ ਪ੍ਰਚਾਰਾਂਗੇ। ਗੁਰੂ ਗ੍ਰੰਥ ਸਾਹਿਬ ਦੀ ਮੰਨਦੇ ਹਾਂ, ਗੁਰੂ ਬਾਣੀ ਨੂੰ ਧਾਰਿਆ ਹੈ, ਬਾਣੀ ਨੂੰ ਹੀ ਪ੍ਰਚਾਰਾਂਗੇ। ਇਹ ਸੰਦੇਸ਼ ਲੈ ਕੇ ਅੱਗੇ ਇਹ ਇੱਕ ਕਹਿ ਲਓ ਵੀ ਐਲਾਨਨਾਮਾ Maa Desan ਦਾ, ਜਿਹੜਾ ਸਾਡੀ ਝੋਲੀ ਪਾਇਆ ਪਾਇਆ ਬਹੁਤ ਸਮਾਂ ਪਹਿਲਾਂ, ਪਰ ਹੁਣ ਬਚਨ ਕੀਤਾ ਕਿ ਇਹਨੂੰ ਉਜਾਗਰ ਕਰੋ। ਉਜਾਗਰ ਕੀਤਾ, ਆਪਣੇ ਪੇਜਾਂ ਤੇ ਪਿਆ, ਸਾਰੇ ਤੁਸੀਂ ਪੜ੍ਹ ਸਕਦੇ ਹੋ, ਸਾਰੇ ਨੂੰ ਸੁਣ ਸਕਦੇ ਹੋ। ਆਉਣ ਵਾਲੇ ਸਮੇਂ 'ਚ ਸਤਿਗੁਰੂ ਮਿਹਰ ਕਰਨ, ਜਿਵੇਂ ਜਿਵੇਂ ਹੁਕਮ ਆਉਂਦਾ ਆਪਾਂ ਇਹ ਇੱਕ ਵਾਲੀ ਗੱਲ ਨੂੰ ਕਿ ਇੱਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ, ਹਰ ਜੀ ਮਾਤਾ ਹਰ ਜੀ ਪਿਤਾ। ਇਹ ਸਾਰਾ ਜੋ ਸੰਦੇਸ਼ ਹੈ ਇਹਨੂੰ ਇੱਕ ਨਿਯਮਬੱਧ ਢੰਗ ਦੇ ਨਾਲ ਪੂਰੇ ਸੰਸਾਰ 'ਚ ਲੈ ਕੇ ਜਾਣਾ, ਇਹ ਕਿਰਪਾ ਸਤਿਗੁਰਾਂ ਨੇ ਕਰਨੀ ਆ, ਮਾਂ ਨੇ ਕਰਨੀ ਹੈ।
ਉਹਨਾਂ ਨੂੰ ਜਗਾਉਣਾ ਜਿਹੜੇ ਜਾਗੇ ਹੋਏ ਆ, ਇਸੇ ਗੱਲ ਨੂੰ ਕਰਨ ਆਏ ਆ। ਆਓ ਪਿਆਰਿਓ, ਆਪਣੀ ਰੋਜ਼ਾਨਾ ਕਲਾਸ ਹੁੰਦੀ ਆ। ਰਾਤ ਆਪਣਾ ਕੋਈ ਨੈੱਟ ਦੇ ਵਿੱਚ ਪ੍ਰੋਬਲਮ ਆਈ, ਉਸ ਤੋਂ ਬਾਅਦ ਆਵਾਜ਼ ਨਹੀਂ ਗਈ ਤੇ ਸਮਾਪਤੀ ਕਰਨੀ ਪਈ। ਅੱਜ ਉਹ ਸ਼ਬਦ ਜੋ ਅਧੂਰਾ ਰਹਿ ਗਿਆ ਸੀ ਉਹਨੂੰ ਪੂਰਾ ਕਰਦੇ ਹਾਂ, ਫਿਰ ਆਪਾਂ ਅੱਗੇ ਚੱਲਾਂਗੇ। ਅੱਜ ਦੀ ਆਪਣੀ ਕਲਾਸ ਜ਼ਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਵੱਲੋਂ ਹੈ, ਜੋ ਸਾਨੂੰ ਸਮਝਾਉਣਗੇ ਕਿ ਗੱਲ ਬਹੁਤ ਸੌਖੀ ਆ, ਬਹੁਤ ਸੌਖੀ ਆ, ਦੂਰ ਨਾ ਜਾਇਆ ਕਰੋ, ਉਲਝੋ ਨਾ, ਖੁਦ ਹੀ ਨਾ ਭਰਮ ਜਾਲ ਦੀ ਸਿਰਜਣਾ ਕਰੋ, ਨੇੜੇ ਆ ਜਾਓ। ਨੇੜੇ ਆਉਣ ਨਾਲ ਨੇੜਤਾ ਵੱਧਦੀ ਹੈ ਤੇ ਭੇਤ ਆ ਜਾਂਦਾ ਹੈ। ਧਨਾਸਰੀ ਮਹੱਲਾ ਪਹਿਲਾ ਘਰ ਦੂਜਾ, ਰਾਗ ਧਨਾਸਰੀ ਘਰ ਦੂਜਾ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਲਕ ਕਰਤਾ, ਪਰਮ ਸੱਤਾ, ਪਰਮ ਇੰਟੈਲੀਜੈਂਸ ਇੱਕੋ ਹੀ ਆ। ਸਤਿਗੁਰੂ ਕੋਲੇ ਉਹਦਾ ਐਕਸੈਸ ਹੁੰਦਾ ਹੈ, ਉਹਦਾ ਪਾਸਵਰਡ ਹੁੰਦਾ, ਉਹਦਾ ਗੁਰਮੰਤਰ ਹੁੰਦਾ। ਉਹ ਜਿਹਦੇ ਤੇ ਕਿਰਪਾ ਕਰਦਾ ਉਹਨੂੰ ਉਹ ਪਾਸਵਰਡ ਦੇ ਦਿੰਦਾ ਤੇ ਉਹ ਚੈਨਲ ਉਹਦੇ ਤੇ ਵੀ ਚੱਲਣੇ ਸ਼ੁਰੂ ਹੋ ਜਾਂਦੇ ਅੰਦਰ ਦੇ। ਇਹੀ ਖੇਡ ਹੈ। ਆਓ ਹੁਣ ਅੱਗੇ ਜਾਣੀਏ। ਕਿਉ ਸਿਮਰੀ ਸਿਵਰਿਆ ਨਹੀਂ ਜਾਏ, ਤਪੈ ਹਿਆਉ ਜੀਅੜਾ ਵਿਲ ਲਾਏ। ਸਿਰਜ ਸਵਾਰੇ ਸਾਚਾ ਸੋਏ, ਤਿਸ ਵਿਸਰਿਐ ਚੰਗਾ ਕਿਉ ਹੋਏ। ਪਾਤਸ਼ਾਹ ਕਹਿੰਦੇ ਆ ਮਨੁੱਖ, ਆਹ ਤੈਨੂੰ ਵਿਚਲੀ ਗੱਲ ਸਮਝਾਈਏ ਜਿਹੜੀ ਮੇਨ ਤੇਰੇ ਸਮਝਣ ਵਾਲੀ ਹੈ, ਜਿਹਦਾ ਸਦਕਾ ਤੂੰ ਇਸ ਪਰਮ ਤੱਤ ਨੂੰ, ਪਰਮ ਸੱਤ ਨੂੰ ਪਾ ਸਕਦਾ ਹੈ, ਸਮਝ ਸਕਦਾ ਹੈ। ਕਹਿੰਦੇ ਕਿਉਂ ਸਿਮਰੀ ਸਿਵਰਿਆ ਨਹੀਂ ਜਾਏ। ਕਹਿੰਦੇ ਤੂੰ ਸਿਮਰਨਾ ਚਾਹੁੰਦਾ, ਜਾਣਨਾ ਚਾਹੁੰਦਾ, ਤੇ ਅਸੀਂ ਤੈਨੂੰ ਦੱਸਦੇ ਹਾਂ ਕਿ ਉਹਨੂੰ ਐ ਸਿੱਧਾ ਨਹੀਂ ਜਾਣ ਸਕੇਗਾ, ਸਿੱਧਾ ਨਹੀਂ ਸਿਮਰ ਸਕੇਗਾ। ਸਿਮਰੀ ਦੀ ਉਹ ਚੀਜ਼ ਹੈ ਜਿਹਦੀ ਸਮਿਰਤੀ ਹੋਵੇ ਕੋਲ। ਯਾਦ ਉਹਨੂੰ ਕੀਤਾ ਜਾਂਦਾ ਜਿਹੜਾ ਇੱਕ ਵਾਰੀ ਮਿਲਿਆ ਹੋਵੇ, ਬੇਸ਼ੱਕ ਮਿਲ ਕੇ ਵਿਛੜਿਆ ਹੋਵੇ। ਜਿਹਦੀ ਕੋਈ ਸਮਿਰਤੀ ਪਈ ਆ ਉਸੇ ਦਾ ਹੀ ਚੇਤਾ ਕੀਤਾ ਜਾ ਸਕਦਾ ਹੈ। ਤੂੰ ਹਲੇ ਕਿਵੇਂ ਸਿਮਰ ਸਕਦਾ ਹੈ? ਤੂੰ ਨਹੀਂ ਸਿਮਰ ਸਕਦਾ। ਕਾਰਨ ਕੀ ਆ ਬਾਬਾ, ਕੀ ਹੋਇਆ? ਪਾਤਸ਼ਾਹ ਕਹਿੰਦੇ ਹਲੇ ਤਾਂ ਤੈਨੂੰ ਅਨੁਭਵ ਕਰਨ ਲਈ ਜਗਤ ਦੇ ਅਨੁਭਵ ਲੈਣ ਦੇ ਲਈ ਇੱਥੇ ਤੋਰਿਆ। ਇਹ ਜਗਤ ਇੱਕ ਵਿਸ਼ਵ ਇੱਕ ਡਰਾਮਾ ਹੈ, ਜਗਤ ਇੱਕ ਤਮਾਸ਼ਾ ਹੈ, ਇਹਦੇ ਵਿੱਚ ਤੈਨੂੰ ਰੋਲ ਦੇ ਕੇ ਤੋਰਿਆ। ਤੈਨੂੰ ਨਹੀਂ ਪਤਾ ਮੈਨੂੰ ਰੋਲ ਕਾਹਦਾ ਦਿੱਤਾ ਵਾ। ਜਿੱਦੇ ਆਇਆ ਸੈਂ ਉਹਦੇ ਪਤਾ ਸੀ, ਜਦੋਂ ਲਿਖਤ ਪੜ੍ਹਤ ਹੋਈ ਆ ਉਦੋਂ ਤੈਨੂੰ ਪਤਾ ਸੀ, ਪਰ ਜਦੋਂ ਹੀ ਮਾਂ ਦੇ ਪੇਟ 'ਚ ਆਇਆ ਉਸ ਤੋਂ ਬਾਅਦ ਮਾਇਆ ਨੇ ਤੇਰੇ ਤੇ ਕੰਮ ਕਰਨਾ ਸ਼ੁਰੂ ਕੀਤਾ। ਗੁਰੂ ਨੇ ਤੈਨੂੰ ਸਾਜਿਆ, ਨਵਾਜਿਆ, ਸਵਾਰਿਆ, ਸੰਗਾਰਿਆ, ਤੈਨੂੰ ਇੱਕ ਵਾਰੀ ਮਾਂ ਨੂੰ ਸੌਂਪਤਾ, ਜਾਣੀ ਹਰਜੀ ਰੂਪ ਆ ਜਿਹੜਾ ਮਾਤਾ ਦਾ, ਅਕਾਲ ਪੁਰਖ ਦਾ ਜਾਗਰਤ ਰੂਪ ਆ, ਦੀਂਦਾ ਰੂਪ ਆ, ਸ਼ਕਤੀ ਰੂਪ ਹੈ। ਉਹਨੂੰ ਕਿਹਾ ਵੀ ਇਹਨੂੰ ਸ਼ਿੰਗਾਰ ਦੇ, ਉਹਦੇ ਬਿਊਟੀ ਪਾਰਲਰ 'ਚ ਭੇਜਤਾ ਤੈਨੂੰ। ਉਹਨੇ ਤੈਨੂੰ ਪਿਛਲੀਆਂ ਯਾਦਾਂ ਵਿਸਾਰੀਆਂ ਪਹਿਲਾਂ ਵੀ ਤੂੰ ਹੀ ਮਾਲਕ ਹੈ, ਮਾਲਕ ਦੀ ਅੰਸ਼ ਹੈ, ਤੂੰ ਹੀ ਹੈ, ਇਹ ਗੱਲ ਤੈਨੂੰ ਭੁਲਾਤੀ। ਤੈਨੂੰ ਕਿਹਾ ਵੀ ਪੁੱਤਰਾ ਤੂੰ ਦੇਹ ਆ, ਦੇਹੀ, ਇਹਦਾ ਧਿਆਨ ਰੱਖੀ। ਗਾਹਾਂ ਮੂਹਰੇ ਮਾਇਆ ਨੇ ਸਿਸਟਮ ਤਿਆਰ ਕੀਤਾ ਵਾ, ਇਸ ਦੇਹ ਦਾ ਇੱਕ ਨਾਮ ਰੱਖਿਆ ਜਾਣਾ ਨਵਾਂ, ਤੇ ਉਹ ਨਾਮ ਦਾ ਇੱਕ ਆਪਣਾ ਇਤਿਹਾਸ ਹੋਣਾ ਸੰਸਾਰ 'ਚ। ਜਦੋਂ ਦੇਹ ਦਾ ਨਾਮ ਧਰਤਾ, ਤੂੰ ਆਪਦੇ ਆਪ ਨੂੰ ਉਹੀ ਸਮਝਣ ਲੱਗ ਜਾਣਾ ਜਿਹੜਾ ਨਾਂ ਧਰਤਾ। ਤੇਰੇ ਇਹ ਕਦੇ ਖਿਆਲ ਵੀ ਨਹੀਂ ਆਉਣਾ ਕਿ ਜੇ ਯਾਰ ਮੈਂ ਦੋ ਘਰ ਅੱਗੇ ਜੰਮਿਆ ਹੁੰਦਾ ਤਾਂ ਮੈਂ ਸਰਮਾ ਬਰਮਾ ਹੋਣਾ ਸੀ, ਜੇ ਪਿਛਲੀ ਗਲੀ ਵਾਲਿਆਂ ਦੇ ਕੰਧ ਉਧਰ ਨੂੰ ਟੱਪ ਜਾਂਦਾ ਤਾਂ ਮੈਂ ਮੁਹੰਮਦਨ ਹੋਣਾ ਸੀ, ਮੇਰਾ ਨਾਮ ਸਾਹ ਮੁਹੰਮਦ ਕੁਛ ਵੀ ਹੋ ਸਕਦਾ ਸੀ, ਇੱਧਰ ਨੂੰ ਟੱਪ ਜਾਂਦਾ ਕੁਛ ਹੋਰ ਹੋਣਾ ਸੀ। ਇਹ ਤਾਂ ਨਾਂ ਨਕਲੀ ਹੈ ਸਾਰੇ, ਵੀ ਮੈਂ ਕੌਣ ਆਇਆ ਅਸਲ ਦੇ ਵਿੱਚ, ਇਹ ਤੈਨੂੰ ਔੜਦ ਕੋਈ ਨਹੀਂ। ਤੂੰ ਉਸ ਨਾਮ ਨੂੰ ਇੰਨਾ ਪੱਕਾ ਪਕੜ ਲੈਣਾ ਕਿਉਂਕਿ ਤੈਨੂੰ ਡਰਾਉਂਦੀ ਆ ਮਾਇਆ ਵੀ ਖੜਾ ਨਾ ਛੱਡੀ ਜੋ ਤੈਨੂੰ ਦੇਤਾ, ਇਹਦੇ 'ਚ ਹੀ ਆ ਸਾਰਾ ਕੁਛ। ਤੇ ਤੈਨੂੰ ਇਹ ਗੱਲ ਹੀ ਨਹੀਂ ਪਤਾ ਲੱਗਦੀ, ਸਾਰੇ ਸਿਆਪਿਆਂ ਦੀ ਜੜ ਤੇਰਾ ਇਹ ਨਾਮ ਹੈ, ਕਿਉਂਕਿ ਤੇਰਾ ਨਾਮ ਇਹ ਹੈ ਹੀ ਨਹੀਂ। ਤੂੰ ਤਾਂ ਕਰਤੇ ਦੀ ਅੰਸ਼ ਹੈ, ਤੂੰ ਤਾਂ ਅੰਮ੍ਰਿਤ ਪੁੱਤਰ ਹੈ। ਤੈਨੂੰ ਦੱਸੂਗਾ ਗੁਰੂ ਵੀ ਤੂੰ ਕੀ ਹੈ, ਤੇ ਗੁਰੂ ਕੰਨੀ ਤੂੰ ਮੂੰਹ ਕਦੋਂ ਕਰੇਗਾ? ਆ ਜਾ ਮਹਾਰਾਜ ਕਹਿੰਦੇ ਕਰਨਾ ਪੈਣਾ। ਤਪੈ ਹਿਆਓ ਜੀਅੜਾ ਬਿਲ ਲਾਏ। ਇਹ ਜਿਹੜਾ ਰੋਲ ਤੈਨੂੰ ਦੇ ਕੇ ਤੋਰਿਆ, ਜਿਹੜੀ ਗੱਲ ਤੈਨੂੰ ਮਾਇਆ ਨੇ ਸਿਖਾਤੀ, ਇਹਨੇ ਤੇਰੇ ਹਿਰਦੇ ਨੂੰ ਬੰਨ੍ਹ ਲੈਣਾ ਹੈ, ਤੇਰਾ ਹਿਰਦਾ ਤਪਣਾ ਹੈ। ਤੈਨੂੰ ਗੱਲ ਸਮਝ ਨਹੀਂ ਆਉਣੀ ਵੀ ਗੱਲ ਅਸਲ 'ਚ ਕੀ ਹੈ, ਵੀ ਐਡੇ ਐਡੇ ਕਲੇਸ਼, ਐਡੇ ਐਡੇ ਰੌਲੇ ਮੇਰੇ ਗਲ ਕਿਉਂ ਪੈ ਗਏ, ਮੈਂ ਤਾਂ ਨਵਾਂ ਹੀ ਆਇਆ ਸੀ। ਤੇਰਾ ਕਿਸੇ ਨੇ ਖੜਾ ਹੀ ਨਹੀਂ ਛੱਡਣਾ, ਉਹ ਤਪੂਗਾ ਹਿਰਦਾ। ਤੂੰ ਜਾਣਨਾ ਚਾਹੇਗਾ ਜਾਣ ਨਹੀਂ ਸਕੇਗਾ, ਆਪਣੇ ਆਪ ਨੂੰ ਪਹਿਚਾਣ ਨਹੀਂ ਸਕੇਗਾ। ਹਿਰਦਾ ਤਪਣਾ ਤੇ ਠੰਡਾ ਹੋਣਾ ਤਾਂ ਆਮ ਵਿਹਾਰ ਰਹਿਣਾ ਤੇਰਾ। ਤੇਰੇ ਆਰਾਂ ਲੱਗਣੀਆਂ, ਨਿੰਦਾ, ਚੁਗਲੀ, ਈਰਖਾ, ਦਵੈਸ, ਤੇਰੀ ਜਾਤੀ ਪਰਖੀ ਜਾਣੀ ਹੈ, ਤੇਰੀ ਪਾਤੀ ਪਰਖੀ ਜਾਣੀ ਹੈ, ਤੈਨੂੰ ਊਚ ਨੀਚ ਦੇ ਹਿਸਾਬ ਨਾਲ ਟਰੀਟ ਕੀਤਾ ਜਾਣਾ ਇਸ ਸੰਸਾਰ 'ਚ। ਤੇਰਾ ਹਿਰਦਾ ਤਪਣਾ ਹੈ।
ਹਿਰਦਾ ਤਪਦੇ ਤਪਦੇ ਉਹਦੀ ਤਪਸ ਇੰਨੀ ਵੱਧ ਜਾਣੀ ਆ ਕਿ ਉਹ ਤਪਸ ਨੇ ਤੇਰੇ ਜੀ ਤੀਕਰ ਪਹੁੰਚ ਜਾਣਾ, ਜਿਹੜਾ ਜੀਅੜਾ ਜਿਹੜਾ ਆਇਆ ਸੀ ਕਰਤੇ ਦੇ ਦਰ ਤੋਂ। ਜਦੋਂ ਜੀ ਨੇ ਬਿਲਕਣਾ, ਚੀਕਾਂ ਮਾਰਨੀਆਂ ਵੀ ਮੈਨੂੰ ਕੋਈ ਰਾਹ ਦੇ ਦਿਓ, ਮੈਨੂੰ ਸੁੱਖ ਚਾਹੀਦਾ, ਮੈਨੂੰ ਸਕੂਨ ਚਾਹੀਦਾ, ਮੈਨੂੰ ਸ਼ਾਂਤੀ ਚਾਹੀਦੀ ਹੈ। ਤੂੰ ਭੜਕਣਾ, ਤੂੰ ਤੜਫਣਾ। ਪਹਿਲਾਂ ਤੂੰ ਸ਼ਾਂਤੀ ਪਾਉਣ ਦੀ ਕੋਸ਼ਿਸ਼ ਕਰਨੀ ਹੈ ਜਦੋਂ ਜੀੜੇ ਨੇ ਬਿਲਲਾਉਣਾ, ਵੀ ਕਦੇ ਉਹਨੂੰ ਕੁਛ ਦੇਣ ਦੀ ਕੋਸ਼ਿਸ਼ ਕਰਨੀ ਹੈ, ਕਦੇ ਕਿ ਤੂੰ ਉਹਨੂੰ ਯਾਤਰਾ ਤੇ ਲੈ ਕੇ ਜਾਣਾ ਹੈ, ਕਦੇ ਜਿਹੜੇ ਤੇਰੇ ਥੋੜ੍ਹੇ ਜਿਹੇ ਹੱਕ 'ਚ ਆ ਉਹਨਾਂ ਨਾਲ ਯਾਤਰਾਵਾਂ ਕਰਨੀਆਂ। ਤੂੰ ਕਰੇਗਾ ਬਹੁਤ ਕੁਛ, ਪਰ ਇਹਨੇ ਅੰਦਰੋਂ ਤਪਣੋਂ ਨਹੀਂ ਹਟਣਾ, ਕਿਉਂਕਿ ਤੈਨੂੰ ਤੋੜ ਲਿਆ ਉਸ ਰਸ ਕੰਨੀਓਂ, ਉਹ ਨਾਮ ਰਸ ਵੱਲੋਂ, ਅੰਮ੍ਰਿਤ ਰਸ ਵੱਲੋਂ ਡਿਊਟੀ ਬੰਦ ਕਰਤੀ ਮਾਇਆ ਨੇ। ਤਪਾ ਹਿਆਉ ਜੀੜਾ ਬਿਲ ਲਾਏ। ਇਹ ਤੈਨੂੰ ਧਿਆਨ ਹੀ ਨਹੀਂ ਆ ਰਿਹਾ ਕਿ ਸਿਰਜ ਸਵਾਰੇ ਸਾਚਾ ਸੋਏ, ਵੀ ਯਾਰ ਮੈਨੂੰ ਪੈਦਾ ਕਿਹਨੇ ਕੀਤਾ? ਤੂੰ ਪੜ੍ਹਾਈਆਂ ਪੜ੍ਹਦਾ ਹੋਇਆ ਵੀ ਇਹ ਨਹੀਂ ਸੋਚਦਾ ਵੀ ਯਾਰ ਕਿਵੇਂ ਇੱਕ ਮਾਂ ਦੇ ਰਕਤ ਤੋਂ, ਪਿਤਾ ਦੀ ਬੂੰਦ ਤੋਂ ਵੀ ਬੰਦਾ ਬਣ ਜਾਂਦਾ, ਆਉਂਦਾ ਕਿਵੇਂ ਆ? ਤੂੰ ਆਇਆ ਬੜੀ ਪਵਿੱਤਰਤਾ ਦੇ ਨਾਲ, ਤੈਨੂੰ ਅੰਮ੍ਰਿਤ ਰਸ, ਨਾਮ ਰਸ ਦੇ ਕੇ ਤੋਰਿਆ। ਜਿਹਦੇ ਕਾਰਨ ਤੂੰ ਬਣਿਆ, ਜਿਹਦਾ ਕਰਕੇ ਆਇਆ, ਉਹਦਾ ਖਿਆਲ ਧਿਆਨ ਤੈਨੂੰ ਰਹਿਣਾ ਹੀ ਰਹਿਣਾ ਹੈ। ਤੇਰੇ ਜੀਅੜੇ ਦੇ ਤਪੜਨ ਦਾ, ਬਿਲਲਾਉਣ ਦਾ ਇੱਕ ਕਾਰਨ ਇਹ ਵੀ ਬਣਨਾ ਹੈ, ਕਿਉਂਕਿ ਤੈਨੂੰ ਜਿਹੜੀ ਕਿਰਿਆ ਦੇ ਨਾਲ ਸਿਰਜਿਆ ਗਿਆ, ਤੈਨੂੰ ਬਣਾਇਆ ਗਿਆ, ਤੈਨੂੰ ਸਾਜਿਆ ਨਵਾਜਿਆ ਗਿਆ, ਮਾਇਆ ਨੇ ਅੱਗੋਂ ਤਿਆਰੀ ਕਰ ਰੱਖੀ ਹੈ ਤੇਰੇ ਖਿਲਾਫ ਨਾਅਰੇ ਲਾਉਣੇ ਆ ਕਿ ਜਿਹੜੀ ਕਿਰਿਆ ਰਾਹੀਂ ਤੂੰ ਆਇਆ ਇਹ ਗੰਦ ਹੈ, ਇਹ ਗੰਦ ਹੈ। ਹੁਣ ਤੈਨੂੰ ਗੰਦ ਕਿਵੇਂ ਲੱਗੇ? ਤੈਨੂੰ ਤਾਂ ਲੈ ਕੇ ਆਇਆ ਕੋ ਪਰਮਾਤਮਾ ਇਸੇ ਰਾਹ, ਤੈਨੂੰ ਉਹਦੀ ਖਿੱਚ ਪੈਣੀ ਹੈ ਸਾਰੀ ਜ਼ਿੰਦਗੀ। ਉਲਟਿਆ ਤੇਰਾ ਮੂਲਾਧਾਰ ਚੱਕਰ ਖੋਲ ਕੇ ਤੋਰਿਆ ਕੁਦਰਤ ਨੇ, ਤੈਨੂੰ ਅੰਮ੍ਰਿਤ ਲੱਗਣਾ ਸਾਰਾ ਕੁਛ। ਜਿੰਨੇ ਨਾਅਰੇ ਲਾਉਣ ਵਾਲੇ ਆ ਉਹ ਕਹਿਣਗੇ ਗੰਦ ਹੈ। ਤੇਰਾ ਜੀਅੜਾ ਸਮਝ ਨਹੀਂ ਆਉਣੀ, ਤੂੰ ਡਰੇਗਾ, ਚਿੱਤ ਤੇਰਾ ਉਧਰ ਨੂੰ ਖਿੱਚਿਆ ਜਾਣਾ, ਮਾਂ ਕੰਨੀ, ਮਮਤਾ ਕੰਨੀ, ਪਿਆਰ ਕੰਨੀ, ਮੁਹੱਬਤ ਕੰਨੀ। ਇਹ ਨਾਅਰੇ ਲਾਉਣ ਵਾਲੇ ਕਹਿਣਗੇ ਇਹ ਗਲਤ ਆ। ਤੇਰਾ ਫਿਰ ਜੀਅੜਾ ਚੀਕਾਂ ਮਾਰੂਗਾ ਵੀ ਮੈਨੂੰ ਕਿੱਥੇ ਸਿੱਟਤਾ, ਵੀ ਜਿੰਨੀਆਂ ਚੀਜ਼ਾਂ ਸਕੂਨ ਵਾਲੀਆਂ ਉਹ ਗਲਤ ਆ, ਜਿਹੜੀਆਂ ਤੋੜਨ ਮਰੋੜਨ ਵਾਲੀਆਂ ਉਹ ਸਹੀ ਆ, ਤੇ ਮੈਨੂੰ ਕਿੰਨਾ ਚ ਫਸਾਤਾ। ਤੇਰੇ ਕਦੇ ਜਾ ਕੇ ਫਿਰ ਮਾੜਾ ਮੋਟਾ ਧਿਆਨ ਆਉਣਾ, ਸਤਸੰਗ ਕਰਦੇ, ਬਾਣੀ ਪੜ੍ਹਦੇ, ਵੀ ਅਸਲ ਦੇ ਵਿੱਚ ਇਹਨਾਂ ਦਾ ਮੈਂ ਕੀ ਦੇਣਾ ਹੈ ਜਿਹੜੇ ਮੇਰੇ ਜੀਵਨ ਦੇ ਫੈਸਲੇ ਕਰਨ ਲੱਗੇ ਹੋਏ ਆ। ਮੈਨੂੰ ਸਿਰਜ ਦਾ ਮਾਲਕ ਹੈ, ਸਵਾਰ ਦਾ ਮਾਲਕ ਹੈ, ਉਹ ਜਗਤ ਦਾ ਮੂਲ ਹੈ, ਉਹ ਆਦਿ ਤੋਂ ਸੱਚ ਹੈ, ਜੁਗਾਦ ਤੋਂ ਸੱਚ ਹੈ, ਇੱਕੋ ਹੀ ਸੱਚ ਆ ਉਹ। ਮੇਰੇ ਗੁਰੂ ਕਹਿੰਦੇ ਉਹ ਇੱਕ ਓੰਕਾਰ ਸਤਨਾਮ ਹੈ। ਇਹ ਫਿਰ ਕੌਣ ਹੈ ਜਿਹੜੇ ਮੈਨੂੰ ਹੁਕਮ ਸੁਣਾਉਂਦੇ ਆ? ਤੈਨੂੰ ਜਿੱਦਾਂ ਹੀ ਇਹ ਖਿਆਲ ਆਉਂਦਾ ਕਿ ਸਿਰਜ ਸਵਾਰੇ ਸਾਚਾ ਸੋਏ, ਵੀ ਇੱਕੋ ਹੀ ਆ ਮਾਲਕ ਤਾਂ, ਦੂਜਾ ਨਹੀਂ ਕੋਈ ਹੈ ਜਿਹੜਾ ਕੰਟਰੋਲ ਕਰ ਸਕੇ, ਫਿਰ ਅੰਦਰੋਂ ਇੱਕ ਸਮਝ ਪੈਦਾ ਹੁੰਦੀ ਹੈ, ਬੂਝ ਪੈਦਾ ਹੁੰਦੀ ਹੈ, ਹੁਕਮ ਨੂੰ ਸਮਝਦਾ ਵੀ ਮੈਨੂੰ ਫਿਰ ਦਿੱਤੇ ਹੀ ਕਿਉਂ ਆਏ ਸਭ ਕੁਛ, ਤੇਰਾ ਹੁਕਮ ਕੀ ਹੈ? ਫਿਰ ਹੁਕਮ ਕੰਨੀ ਜਾਂਦਾ ਹੈ। ਪਾਤਸ਼ਾਹ ਕਹਿੰਦੇ ਤਿਸ ਵਿਸਰਿਆ ਚੰਗਾ ਕਿਉਂ ਹੋਏ, ਤੂੰ ਵਿਸਰ ਸਕਦਾ ਹੀ ਨਹੀਂ, ਤੂੰ ਸਿਮਰੇਗਾ ਵੀ ਕਿਵੇਂ, ਤੇਰੇ ਕੋਲ ਹੀ ਆ, ਹੱਥ 'ਚ ਫੜੀ ਚੀਜ਼ ਨੂੰ ਤੂੰ ਕਿਵੇਂ ਕਹਿ ਸਕਦਾ ਵੀ ਆ ਮੈਨੂੰ ਦੱਸਿਓ, ਮੈਨੂੰ ਦੱਸਿਓ ਆ ਕਿੱਥੇ ਹੈ। ਦੇਖਣ ਵਾਲੇ ਹੱਸਣਗੇ ਵੀ ਤੇਰੇ ਹੀ ਤਾਂ ਕੋਲ ਆ ਚੱਕੀ ਫਿਰਦਾ, ਮੇਰਾ ਬੈਗ ਕਿੱਥੇ ਆ, ਬੈਗ ਕਿੱਥੇ ਆ, ਬੈਗ ਮੋਢੇ 'ਚ ਪਾਇਆ। ਪਾਤਸ਼ਾਹ ਕਹਿੰਦੇ ਤੂੰ ਕਿਹਨੂੰ ਭਾਲਦਾ, ਤੂੰ ਉਹੀ ਆ, ਉਹਨੂੰ ਜਿਹਨੂੰ ਤੂੰ ਸਮਝੀ ਬੈਠਾ ਨਾ ਵਿਸਰ ਚੁੱਕਿਆ ਤੇ ਮੈਂ ਯਾਦ ਕਰਨਾ ਹੈ, ਮੈਂ ਉਹਦੀ ਖਾਤਰ ਤਪ ਕਰਨੇ ਆ, ਘਾਲਣਾ ਘਾਲਣੀਆਂ, ਸਾਧਨਾਵਾਂ ਕਰਨੀਆਂ। ਬਾਬਾ ਕਹਿੰਦਾ ਤਿਸ ਵਿਸਰਿਆ ਚੰਗਾ ਕਿਉਂ ਹੋਏ, ਇਹਨੂੰ ਨਾ ਵਿਸਰੇ, ਤੇਰੇ ਕੋਲ ਹੀ ਆ, ਤੂੰ ਹੀ ਆ। ਤੂੰ ਸਹਿਜ ਨਾਲ ਬੈਠ, ਸਕੂਨ ਨਾਲ ਬਾਣੀ ਸੁਣ ਕੇ ਦੇਖ, ਤੂੰ ਹੀ ਸਭ ਕੁਝ ਹੈ। ਤੇਰੀ ਕਮਿਟਮੈਂਟ ਕਰਤੇ ਨਾਲ ਸਿੱਧਮ ਸਿੱਧੀ ਹੈ, ਉਹ ਤੋਂ ਬਿਨਾਂ ਤੂੰ ਸਾਜਿਆ ਨਵਾਜਿਆ ਬਣਾਇਆ ਨਹੀਂ ਜਾ ਸਕਦਾ। ਉਹਨੇ ਬਣਾ ਕੇ ਆਪ ਹੀ ਵਿੱਚ ਬੈਠਾ ਹੋਇਆ, ਉਹ ਹਰਜੀ ਤੇਰੇ ਹਿਰਦੇ 'ਚ ਬੈਠਾ, ਤੂੰ ਅੰਦਰ ਹੀ ਉਤਰਨਾ ਹੈ। ਇਹ ਗੱਲ ਨੂੰ ਭੁੱਲ ਕੇ ਤੂੰ ਚੰਗਾ ਨਹੀਂ ਕੁਝ ਕਰ ਸਕਦਾ। ਤੂੰ ਆਪਣੇ ਮੂਲ ਨੂੰ ਜਾਣ, ਤੂੰ ਜੋਤ ਸਰੂਪ ਹੈ, ਤੂੰ ਉਹਦਾ ਰੂਪ ਹੈ। ਤੈਨੂੰ ਸਿਖਾਇਆ ਕੀ ਹੈ ਮਾਈ ਨੇ, ਮਾਇਆ ਨੇ? ਇਹ ਸੰਸਾਰ ਦੀਆਂ ਚਤਰ ਚਲਾਕੀਆਂ, ਧੱਕਾ। ਤੇ ਪਾਤਸ਼ਾਹ ਕਹਿੰਦੇ ਤੈਨੂੰ ਲਿਖ ਕੇ ਦਿੰਦੇ ਆ, ਹਿਕਮਤ ਹੁਕਮ ਨਾ ਪਾਇਆ ਜਾਏ। ਜਿਹੜਾ ਤੇਰਾ ਹੀ ਰੂਪ ਆ, ਤੇਰੇ ਹੀ ਕੋਲ ਆ, ਤੇਰੇ ਹੀ ਅੰਦਰ ਹੈ। ਜੇ ਤੂੰ ਚਲਾਕੀਆਂ ਕਰੇਗਾ, ਤੂੰ ਚਲਾਕੀ ਕਰੇਗਾ ਕਿਹਦੇ ਨਾਲ? ਆਪਦੇ ਆਪ ਨਾਲ ਕਰੇਗਾ। ਤੂੰ ਧੋਖਾ ਕਰੇਗਾ ਕਿਹਦੇ ਨਾਲ? ਤੂੰ ਆਪਦੇ ਆਪ ਨਾਲ ਕਰੇਗਾ। ਹਿਕਮਤ ਹੁਕਮ ਨਾ ਪਾਇਆ ਜਾਏ, ਨਾ ਉਹ ਧੱਕੇ ਨਾਲ ਪਾਇਆ ਜਾਂਦਾ। ਜੇ ਕੋਈ ਕਹੇ ਮੈਂ ਧੱਕੇ ਨਾਲ ਪਾਠ ਕਰ ਲੂੰ, ਧੱਕੇ ਨਾਲ ਜਾਪ ਕਰ ਲੂੰ, ਧੱਕੇ ਨਾਲ ਸਾਹਾਂ ਤੇ ਧਿਆਨ ਲਾ ਲੂੰ, ਧੱਕੇ ਨਾਲ ਉਤਰ ਜੂ, ਧੱਕਾ ਇੱਧਰ ਚੱਲਦਾ ਹੀ ਨਹੀਂ, ਬੈਕ ਮਾਰਦਾ ਸਾਰਾ ਕੁਛ। ਤੈਨੂੰ ਹੱਥ ਨਹੀਂ ਲਾਉਣ ਦਿੰਦੇ ਗੁਟਕੇ ਨੂੰ। ਉਹਦੀ ਜਿੰਨੇ ਦੁਨੀਆ ਦੇ ਖਰਾਬ ਖਿਆਲ ਆ ਜਿਹੜੇ ਪੱਟਦੇ ਆ ਸੁਰਤ ਨੂੰ, ਆਉਣੇ ਸ਼ੁਰੂ ਹੋ ਜਾਣਗੇ। ਬਿਨਾਂ ਉਹਦੀ ਕਿਰਪਾ ਤੋਂ, ਬਿਨਾਂ ਗੁਰੂ ਦੀ ਰਹਿਮਤ ਤੋਂ ਤੂੰ ਨਹੀਂ ਹੱਥ ਲਾ ਸਕਦਾ, ਤੂੰ ਨਹੀਂ ਕੁਛ ਕਰ ਸਕਦਾ। ਇਹ ਤਾਂ ਸਾਰੇ ਹੀ ਕਰ ਲੈਣ। ਸਰੈਂਡਰ ਕਰਨਾ ਪੈਂਦਾ, ਗੁਰੂ ਅੱਗੇ ਝੁਕਣਾ ਪੈਂਦਾ। ਕਿਉ ਕਰ ਸਾਚ ਮਿਲੋ ਮੇਰੀ ਮਾਏ ਰਹਾਉ। ਪਾਤਸ਼ਾਹ ਕਹਿੰਦੇ ਬੇਨਤੀ ਕਰ ਲਾ ਵੀ ਮੇਰਾ ਤਾਂ ਸਰੈਂਡਰ ਆ ਮਾਂ, ਤੇਰੇ ਹੱਥ ਡੋਰੀ ਹੈ, ਕਰਤੇ ਨੇ ਤੈਨੂੰ ਡੋਰੀ ਸੌਂਪੀ ਹੋਈ ਹੈ, ਤੂੰ ਮੈਨੂੰ ਰਾਹ ਦੇ ਦੇ ਮਾੜਾ ਜਿਹਾ, ਮੈਨੂੰ ਹਿੰਟ ਦੇ ਦੇ ਵੀ ਮੈਂ ਕਿਵੇਂ ਜਾਣ ਸਕਦਾ ਉਹ ਦਾਤ ਨੂੰ, ਉਹ ਚੀਜ਼ ਨੂੰ ਜਿਹੜੀ ਮੈਂ ਹਾਂ। ਫਿਰ ਮਾਂ ਨਿਰਦਈ ਤਾਂ ਹੁੰਦੀ ਨਹੀਂ, ਮਾਂ 'ਚ ਮਮਤਾ ਵੀ ਹੈ।
ਫਿਰ ਮਾਂ ਪਿਓ ਨੂੰ ਖੁਸ਼ ਕਰਨ ਦਾ ਕੋਈ ਨਾ ਕੋਈ ਤਰੀਕਾ ਦੇ ਦਿੰਦੀ ਹੈ, ਆਪਣੇ ਆਪੇ ਨੂੰ ਜਾਣਨ ਦਾ ਤਰੀਕਾ ਦੇ ਦਿੰਦੀ ਹੈ। ਕਿਉਂਕਿ ਬੇਨਤੀ ਕਰ ਲਈ, ਹੱਥ ਜੋੜ ਲਏ ਆਦਿ ਸ਼ਕਤੀ ਅੱਗੇ ਕਿ ਹਰਜੀ ਮਾਤਾ ਕੋਈ ਤਰ੍ਹਾਂ ਦੇ ਦੇ, ਕਿਉਂ ਕਰ ਸਾਚ ਮਿਲੋ ਮੇਰੀ ਮਾਏ, ਮੇਰਾ ਸੱਚ ਕੀ ਆ, ਉਹ ਆਦਿ ਤੋਂ ਸੱਚ ਹੈ ਕੀ, ਜਿਹੜਾ ਸਾਰਿਆਂ ਯੁੱਗਾਂ 'ਚ ਸੱਚ ਆ ਉਹ ਕੀ ਆ, ਤੇ ਮੈਂ ਕੌਣ ਆ, ਮੈਂ ਕਿਵੇਂ ਤੁਰਿਆ ਆ ਰਿਹਾ ਸਦੀਆਂ ਤੋਂ, ਮੈਨੂੰ ਮਾੜਾ ਜਿਹਾ ਰਾਹ ਦੇ। ਰਹਾਓ। ਵਖਰ ਨਾਮ ਦੇਖਣ ਕੋਈ ਜਾਏ, ਨਾ ਕੋ ਚਾਖੈ ਨਾ ਕੋ ਖਾਏ। ਮਾਇਆ ਦੱਸਦੀ ਆ ਕਿ ਸੌਦਾ ਸਾਧੂਆਂ ਕੋਲ ਆ, ਇਸ਼ਾਰਾ ਦੇ ਦਿੰਦੀ ਆ ਸੰਗਤ ਦਾ ਕਿ ਜਿਹੜਾ ਸੌਦਾ ਨਾ ਉਹ ਅੰਦਰ ਦੀ ਤਰੰਗ, ਅੰਦਰ ਦਾ ਨਾਦ, ਅੰਦਰ ਦਾ ਪ੍ਰਕਾਸ਼, ਉਹ ਨਾਮ, ਉਹ ਹੋਂਦ ਜਿਹਦੇ ਤੋਂ ਆਪਾਂ ਬਣੇ ਆ ਸਾਰੇ, ਮੈਂ ਵੀ ਉਸੇ ਦੀ ਆ ਜਿਹਦਾ ਤੂੰ ਆ, ਆਪਾਂ ਤਾਂ ਡਿਊਟੀਆਂ ਤੇ ਆ। ਮਾਂ ਆਪਣੀ ਪ੍ਰਕਿਰਤੀ ਸਮਝਾਉਣੀ ਸ਼ੁਰੂ ਕਰ ਦਿੰਦੀ ਹੈ, ਰਸ ਦੇਣਾ ਸ਼ੁਰੂ ਕਰ ਦਿੰਦੀ ਹੈ ਨਿੱਕੀਆਂ ਨਿੱਕੀਆਂ ਚੀਜ਼ਾਂ ਚੋਂ, ਪਿਆਸੇ ਨੂੰ ਪਿਆਉਣਾ ਸ਼ੁਰੂ ਕਰਦੀ ਹੈ ਕੁਛ, ਕਿ ਦਾਤਾਂ ਉਹਦੀਆਂ ਹੀ ਐ, ਪਰ ਮੇਰੀ ਡਿਊਟੀ ਆ ਤੈਨੂੰ ਦੱਸਾਂ। ਉਹ ਪਹਿਲਾਂ ਸੁਣਨਾ ਪੈਣਾ, ਦੇਖਣਾ ਪੈਣਾ ਹੈ। ਜਿਵੇਂ ਜਿਵੇਂ ਦੇਖਣ ਜਾਏਗਾ, ਜੋ ਇਸ਼ਾਰੇ ਦਿੱਤੇ ਆ ਮਾਲਕ ਨੇ ਉਹਨੂੰ ਸਮਝ ਕਿ ਸਭ ਕੁਛ ਘਰ ਮੈਂ ਬਾਹਰ ਨਹੀਂ। ਉਹ ਪਤਾ ਲੱਗਣਾ ਤੈਨੂੰ ਵੱਖਰ ਨਾਮ ਦੇਖਣ ਕੋਈ ਜਾਏ, ਤੂੰ ਕੋਈ ਬਿਰਲਾ ਬਣ। ਪਹਿਲੀ ਗੱਲ ਤਾਂ ਮੈਨੂੰ ਹੀ ਕੋਈ ਸਵਾਲ ਨਹੀਂ ਕਰਦਾ, ਇਹ ਸਮਝ ਹੀ ਨਹੀਂ ਸਕਦਾ ਕਿ ਮੈਂ ਮਾਂ ਜਿਹਦੀ ਬੁੱਕਲ ਦੇ ਵਿੱਚ ਇਹ ਖੰਡ ਬ੍ਰਹਮੰਡ ਨਾਮ ਦੇ ਧਾਰੇ ਹੋਏ ਆ, ਉਹ ਮਾਂ ਮੈਂ ਆ, ਉਹ ਆਦਿ ਸ਼ਕਤੀ ਮੈਂ ਆ, ਮੈਨੂੰ ਸਵਾਲ ਕਿਹਨੇ ਕਰਨਾ? ਇਹ ਤਾਂ ਤੂੰ ਭਾਗਾਂ ਵਾਲਾ ਮੈਨੂੰ ਪੁੱਛ ਰਿਹਾ ਕਿਵੇਂ ਮਿਲਾਂ ਉਸ ਸੱਚ ਨਾਲ, ਤੇ ਉਹਨੂੰ ਮਿਲੇਗਾ ਦੇਖਣ ਜਾ। ਪਹਿਲਾਂ ਹਰਮੰਦਰ ਨੂੰ ਦੇਖ, ਆਪਣੇ ਆਪੇ ਨੂੰ ਦੇਖ, ਕਿੱਥੋਂ ਚੱਲਿਆ ਇਹ, ਇਹਦੀ ਨਿਉਂ ਕਿੱਥੋਂ ਰੱਖੀ ਹੈ, ਤਾਂ ਕਿ ਤੇਰੇ 'ਚ ਹਉਮੈ ਨਾ ਆਵੇ, ਤੈਨੂੰ ਪਤਾ ਲੱਗੇ ਮੇਰੀ ਸਿਰਜਣਾ ਕਿੱਥੋਂ ਹੋਈ ਹੈ। ਜਿਹੜੇ ਸਿਰਜਣ ਵਾਲੇ ਇਹਨੂੰ ਮਾਤਾ ਪਿਤਾ, ਉਹਨਾਂ ਦਾ ਸਤਿਕਾਰ, ਉਹਨਾਂ ਦਾ ਪਿਆਰ, ਉਹਨਾਂ ਦੀ ਸੇਵਾ ਪਹਿਲਾਂ ਕਰ। ਇਹ ਕੋਟ ਫੇਰ ਖੁੱਲਣਗੇ, ਕੋਡ ਫੇਰ ਖੁੱਲਣਗੇ। ਵੱਖਰ ਨਾਮ ਦੇਖਣ ਕੋਈ ਜਾਏ, ਨਾ ਕੋ ਚਾਖੈ ਨਾ ਕੋ ਖਾਏ। ਜਿੰਨਾ ਚਿਰ ਇਹਨੂੰ ਕੋਈ ਚੱਖਦਾ ਨਹੀਂ ਹੈ, ਅੰਦਰ ਨਹੀਂ ਉਤਰਦਾ, ਜਿੰਨਾ ਚਿਰ ਵੇਖਦਾ ਨਹੀਂ। ਵੇਖਣਾ ਕਿਹਨੂੰ ਆ? ਪਵਨ ਗੁਰੂ ਨੂੰ। ਮਿਲਣਾ ਕਿਹਨੂੰ ਆ? ਪ੍ਰਾਣਾਂ ਨੂੰ। ਪ੍ਰਾਣਪਤੀ ਤੋਂ ਜਿਹੜੇ ਆਉਂਦੇ ਆ ਅੰਦਰ ਸਾਰਾ ਕੁਝ ਕਰ ਰਹੇ ਆ। ਜਦੋਂ ਵੇਖੇਗਾ, ਇਸ ਰਾਹ ਪਏਗਾ, ਉੱਥੇ ਜਾ ਕੇ ਤੈਨੂੰ ਉਹਦਾ ਰਸ ਆਊਗਾ, ਤੂੰ ਚੱਖੇਗਾ ਵੀ, ਤੂੰ ਖਾ ਕੇ ਵੀ ਵੇਖੇਗਾ, ਤੈਨੂੰ ਰੱਜ ਵੀ ਆਊਗਾ।
ਲੋਕ ਪਤੀਣੇ ਨਾ ਪੱਤ ਹੋਏ। ਜੇ ਤੂੰ ਆਪ ਨਾ ਗਿਆ, ਵੇਖਿਆ ਨਾ, ਚੱਖਿਆ ਨਾ, ਖਾਧਾ ਨਾ, ਲੋਕਾਂ ਨੂੰ ਭੁਲੇਖਾ ਪਾਉਣ ਵਾਸਤੇ ਕਹਿਤਾ ਮੈਂ ਸਮਾਧੀ 'ਚ ਹੁੰਨਾ, ਬੇਸ਼ੱਕ ਅੰਦਰ ਸੁੱਤੇ ਹੀ ਹੋਵੇਂ, ਬਾਹਰ ਕਹਿਤਾ ਭਜਨ 'ਚ ਹੁੰਨੇ ਆ, ਉਸ ਵੇਲੇ ਉਲਝ ਜਾਏਗਾ। ਠੀਕ ਹੈ, ਲੋਕਾਂ ਦੀ ਤਸੱਲੀ ਕਰਾ ਸਕਦਾ, ਮਗਰ ਲਾ ਸਕਦਾ ਜਿੰਨੇ ਕੁ ਲੱਗਦੇ ਆ, ਪਰ ਜਿਹੜੀ ਪੱਤ ਉਧਰੋਂ ਮਿਲਣੀ ਆ ਨਾਮ ਦੇ ਰਸ ਨਾਲ।